ਉਹ ਨਹਾਉਣ ਲੱਗੇ ਤੇ ਇਹਦੇ ਵਿੱਚ ਜਾ ਕੇ ਤੇ ਡੁੱਬ ਗਿਆ ਜਵਾਕ, ਖਤਮ ਹੋ ਗਿਆ ਜੀ। ਮੇਰੇ ਦੋ ਲੜਕੇ ਹੈਗੇ ਸੀ, ਇੱਕ ਵੱਡਾ ਸੀ ਤੇ ਛੋਟੇ ਦੀ ਡੈਥ ਹੋ ਗਈ ਜੀ। ਵੱਡਾ ਹੈਗਾ ਸੀ 12, 12.5 ਸਾਲਾਂ ਦਾ। ਇਹਨਾਂ ਨੂੰ ਅਸੀਂ ਪੰਜ ਛੇ ਜਣੇ ਵੜੇ ਆ ਤੇ ਸਾਡੇ ਆਪ ਦੇ ਪੈਰ ਨਹੀਂ ਲੱਗ ਰਹੇ ਸੀ, ਇੰਨਾ ਕੁ ਡੂੰਘਾ ਸੀਗਾ। ਕੋਸ਼ਿਸ਼ ਕੀਤੀ ਤੇ ਪਰ ਅਸੀਂ ਇਹ ਚੁੱਭੀਆਂ ਮਾਰ ਮੁਰ ਕੇ ਤਾਂ ਵੀ ਸਾਨੂੰ 20-25 ਮਿੰਟ ਲੱਗ ਗਏ ਕੱਢਦੇ ਕੱਢਦੇ।
ਅੱਛਾ, ਅੱਛਾ, ਤਾਂ ਦੇਰ ਹੋ ਗਈ।
ਹਾਂਜੀ। ਤੇ ਜੇਸੀਬੀ ਨੇ ਖੱਡਾ ਪੱਟਿਆ ਹੋਇਆ ਸੀਗਾ ਤੇ ਇਹ ਮਿੱਟੀ ਚੱਕ ਰਹੇ ਸੀ ਭੱਠੇ ਵਾਲੇ, ਤੇ ਖੱਡਾ ਸੀਗਾ 12-13 ਫੁੱਟ ਡੂੰਘਾ ਹੈਗਾ ਸੀ ਤੇ ਬੱਚੇ ਖੇਡਦੇ ਖੇਡਦੇ ਇੱਧਰ ਆ ਗਏ ਖੱਡੇ ਕੰਨੀ। ਇਹਨਾਂ ਨੂੰ ਐ ਸੀਗਾ ਵੀ ਮੀਂਹ ਦਾ ਪਾਣੀ ਕਿਤੇ ਥੋੜ੍ਹਾ ਥੋੜ੍ਹਾ ਭਰਿਆ ਹੁੰਦਾ, ਐਵੇਂ ਥੋੜ੍ਹੇ ਥੋੜ੍ਹੇ ਚੱਕਰਾਂ 'ਚ, ਖੇਡਣ ਦੇ ਚੱਕਰ 'ਚ ਇੱਥੇ ਵੀ ਆ ਗਏ। ਅੱਛਾ। ਤੇ ਇੱਥੇ ਦੇਖਿਆ ਡੂੰਘਾ ਬਹੁਤ ਸੀ, ਉਹਨਾਂ ਨੂੰ ਜੱਜਮੈਂਟ ਨਹੀਂ ਹੋਇਆ ਵੀ ਇੰਨਾ ਡੂੰਘਾ ਹੈਗਾ ਕਿ ਨਹੀਂ ਹੈਗਾ। ਉਹ ਨਹਾਉਣ ਲੱਗੇ ਤੇ ਇਹਦੇ ਵਿੱਚ ਜਾ ਕੇ ਤੇ ਡੁੱਬ ਗਿਆ ਜਵਾਕ, ਖਤਮ ਹੋ ਗਿਆ ਜੀ।
ਤੁਹਾਡਾ ਜਵਾਕ ਸੀਗਾ?
ਹਾਂਜੀ।
ਕੀ ਨਾਂ ਸੀਗਾ ਜਵਾਕ ਦਾ?
ਦੀਪਕ ਕੁਮਾਰ ਜੀ।
ਅੱਛਾ, ਦੀਪਕ ਕੁਮਾਰ। ਕਿੰਨੀ ਕੁ ਉਮਰ ਸੀਗੀ?
ਉਮਰ ਜੀ 8 ਸਾਲ ਜੀ।
8 ਸਾਲ ਹੈਗੀ ਸੀਗੀ। ਕਿੰਨਵੀਂ ਚ ਪੜ੍ਹਦਾ ਸੀ?
ਤੀਜੀ ਵਿੱਚ ਜੀ।
ਅੱਛਾ, ਤੇ ਹੋਰ ਵੀ ਬੱਚੇ ਨਾਲ ਖੇਡਦੇ ਪਏ ਸੀ?
ਤਿੰਨ ਬੱਚੇ ਹੈਗੇ ਸੀਗੇ ਜੀ।
ਅੱਛਾ।
ਹਾਂਜੀ।
ਤੁਹਾਡਾ ਵੀ ਨਾਲ ਕੋਈ ਬੱਚਾ ਸੀਗਾ ਉਹਦੇ?
ਮੇਰੇ ਦੋ ਲੜਕੇ ਹੈਗੇ ਸੀ, ਇੱਕ ਵੱਡਾ ਸੀ ਤੇ ਛੋਟੇ ਦੀ ਡੈਥ ਹੋ ਗਈ ਜੀ। ਵੱਡਾ ਹੈਗਾ ਸੀ 12, 12.5 ਸਾਲਾਂ ਦਾ, ਤੇ ਜਦੋਂ ਉਹ ਡੁੱਬਿਆ ਨਾ ਤੇ ਉਹ ਅੰਦਰ ਥੋੜ੍ਹਾ ਵੜਨ ਲੱਗਿਆ ਨਾ ਤੇ ਉਹਨੂੰ ਵੀ ਨਾ ਇੱਥੋਂ ਤੱਕ ਪਾਣੀ ਹੋਇਆ ਜਦੋਂ ਗਲਮੇ ਤੱਕ, ਤੇ ਉਹਨੂੰ ਪਤਾ ਲੱਗ ਗਿਆ ਵੀ ਬਹੁਤ ਜ਼ਿਆਦਾ ਡੂੰਘਾ ਹੈਗਾ। ਫਿਰ ਉਹ ਅੰਦਰ ਉਹਨੂੰ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ, ਦਵਾ ਦਵ ਬਾਹਰ ਨਿਕਲ ਕੇ ਆਵਾਜ਼ ਮਾਰਤੀ ਵੀ ਕੱਢੋ ਆ ਕੇ। ਇਹਨਾਂ ਨੂੰ ਅਸੀਂ ਪੰਜ ਛੇ ਜਣੇ ਵੜੇ ਆ ਤੇ ਸਾਡੇ ਆਪ ਦੇ ਪੈਰ ਨਹੀਂ ਲੱਗ ਰਹੇ ਸੀ, ਇੰਨਾ ਕੁ ਡੂੰਘਾ ਸੀਗਾ। ਕੋਸ਼ਿਸ਼ ਕੀਤੀ ਤੇ ਫਿਰ ਅਸੀਂ ਇਹ ਚੁੱਭੀਆਂ ਮਾਰ ਮੁਰ ਕੇ ਤਾਂ ਵੀ ਸਾਨੂੰ 20-25 ਮਿੰਟ ਲੱਗ ਗਏ ਕੱਢਦੇ ਕੱਢਦੇ।
ਅੱਛਾ, ਅੱਛਾ, ਤਾਂ ਦੇਰ ਹੋ ਗਈ ਹੈ।
ਹਾਂਜੀ।
ਇਹ ਫਿਰ ਇਹ ਬਾਅਦ 'ਚ ਇਹ ਬੰਦ ਕੀਤਾ ਹੈਗਾ?
ਹਾਂਜੀ, ਹਾਂਜੀ।
ਅੱਛਾ, ਇਹ ਡੈਥ ਹੋਣ ਤੋਂ ਬਾਅਦ 'ਚ ਬੰਦ ਕਰਤਾ ਗਿਆ?
ਬਾਅਦ 'ਚ ਬੰਦ ਹਾਂਜੀ, ਅੱਜ ਹੀ ਕੀਤਾ ਜੀ, ਕੱਲ੍ਹ ਦਾ।
ਬੱਚੇ ਨੂੰ ਮਿੱਟੀ ਦੇਤੀ ਹੈ?
ਨਹੀਂ ਜੀ, ਇਹ ਦੇਣੀ ਹੈ ਜੀ।
ਅੱਛਾ।
ਹਾਂਜੀ।
ਕੋਈ ਵੇਟ ਹੋ ਰਹੀ ਹੈ ਕਿਸੇ ਦੀ?
ਹਾਂਜੀ ਜੀ, ਮੰਮੀ ਮੇਰੇ ਪਾਪਾ ਆ ਰਹੇ ਆ ਯੂਪੀ ਤੋਂ ਜੀ, ਕੱਲ੍ਹ ਦੇ ਚੱਲੇ ਹੋਏ ਨੇ।
ਅੱਛਾ, ਉਹ ਉੱਥੇ ਰਹਿੰਦੇ ਨੇ?
ਹਾਂਜੀ, ਹਾਂਜੀ।
ਠੀਕ ਹੈ।
ਨਹੀਂ, ਥੋੜ੍ਹੀ ਵਾਹਵਾ ਦੂਰ ਸੀਗੇ।
ਅੱਛਾ, ਅੱਛਾ।
ਹਾਂ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਐਵੇਂ ਪਤਾ ਲੱਗਿਆ, ਇੱਕ ਮੁੰਡਾ ਸੀ ਕਿ ਉਹ ਚੀਕਾਂ ਮਾਰਦਾ ਸੀ, ਉਹਦੇ ਗੱਡੇ 'ਚ ਕੋਈ ਡੁੱਬ ਗਿਆ।
ਅੱਛਾ।
ਹਾਂ, ਫਿਰ ਅਸੀਂ ਭਾਗ ਕੇ ਆਏ तो ਗੱਡੇ में ਉਤਰੇ। ਕਾਫੀ ਫਿਰ ਟਾਈਮ ਲੱਗਿਆ ਸੀ, ਕਰੀਬ 2-5 ਮਿੰਟ ਲੱਗੇ ਸੀ ਉਹਨੂੰ ਕੱਢਣ ਨੂੰ।
ਠੀਕ।
ਤਾਂ ਲੱਭਿਆ ਸੀ।
ਅੱਛਾ।
ਹਾਂਜੀ।
ਕਾਫੀ ਡੂੰਘਾ ਸੀਗਾ ਇਹ ਖੱਡਾ?
ਹਾਂ, ਡੂੰਘਾ ਸੀ, ਕਰੀਬ 8 ਫੁੱਟ ਡੂੰਘਾ ਸੀਗਾ।
ਅੱਛਾ, ਅੱਛਾ। ਕਿਸ ਵਾਸਤੇ ਕੀਤਾ ਹੋਇਆ ਸੀ?
ਇਹ ਪਾਣੀ ਵਾਸਤੇ ਕੀਤਾ ਸੀ, ਜਦੋਂ ਬਾਰਿਸ਼ ਹੋ ਗਈ, ਇੱਟਾਂ ਕੱਢਦੇ ਸੀ ਅਸੀਂ ਕੱਚੀ। ਅੱਛਾ। ਤਾਂ ਕਰਕੇ ਪਾਣੀ ਜਦੋਂ ਜਲਦੀ ਘਟ ਜਾਏ, ਇਸ ਕਰਕੇ ਕੀਤਾ ਸੀ ਗੱਡਾ।
ਠੀਕ।